ਤੇ ਉਧਰ ਲੁਧਿਆਣਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਲਗਾਤਾਰ ਗਰਮੀ ਫੜਦਾ ਜਾ ਰਿਹਾ ਹੈ। ਸਾਰੀਆਂ ਸਿਆਸੀ ਪਾਰਟੀਆਂ ਲੋਕਾਂ ਦੇ ਵਿੱਚ ਆਪਣੇ ਆਧਾਰ ਨੂੰ ਬਰਕਰਾਰ ਰੱਖਣ ਤੇ ਮਜ਼ਬੂਤ ਕਰਨ ਦੇ ਲਈ ਲਗਾਤਾਰ ਨੁੱਕੜ ਮੀਟਿੰਗਾਂ ਕਰ ਰਹੀਆਂ ਨੇ। ਸਿਆਸੀ ਆਗੂ ਘਰੋਂ ਘਰੀ ਜਾ ਕੇ ਉਮੀਦਵਾਰਾਂ ਦਾ ਪ੍ਰਚਾਰ ਕਰ ਰਹੇ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਵੀ ਲਗਾਤਾਰ ਪਾਰਟੀ ਦੇ ਵਿੱਚ ਲੋਕਾਂ ਨੂੰ ਸ਼ਮੂਲੀਅਤ ਕਰਵਾਈ ਜਾ ਰਹੀ ਹੈ। ਪਾਰਟੀ ਦੇ ਪ੍ਰਧਾਨ aman arora ਅਤੇ ਆਗੂ ਅਮਨ ਸ਼ੇਰ ਸ਼ੈਰੀ ਕਲਸੀ ਵੱਲੋਂ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਜੀ ਆਇਆਂ ਵੀ ਆਖਿਆ ਜਾ ਰਿਹਾ ਹੈ।
ਜੀ, ਡਾਕਟਰ ਸਨੀ ਆਹਲੂਵਾਲੀਆ ਜੀ, ਜਰਗ ਸਾਹਿਬ, ਜਦੋਂ ਕੰਮਾਂ ਦੀ ਗੱਲ ਕਰਾਂਗੇ, ਜਦੋਂ ਸ਼ਰਾਫਤ ਦੀ ਗੱਲ ਕਰਾਂਗੇ, ਜਦੋਂ ਇਮਾਨਦਾਰੀ ਦੀ ਗੱਲ ਕਰਾਂਗੇ, ਉਦੋਂ ਕਿਸੇ ਪਾਰਟੀ ਨਾਲ ਕੋਈ ਟੱਕਰ ਨਜ਼ਰ ਨਹੀਂ ਆਉਂਦੀ ਹੈਗੀ। ਸੋ ਮੈਂ ਸਮਝਦਾ ਕਿ ਇੱਕ ਤਰਫ ਹੈ ਜਿਹੜਾ ਉਹ ਕੈਂਪੇਨ ਔਰ ਮੁਕਾਬਲਾ ਜਿਹੜਾ ਉਹ ਚੱਲ ਰਿਹਾ ਹੈ।
ਆਸ਼ੂ ਦੀ ਤਾਂ ਬਦਮਾਸ਼ੀ ਦੀ ਗੱਲ ਤੁਹਾਡੇ ਲੀਡਰ ਵਾਰ-ਵਾਰ ਕਰਦੇ ਨੇ।
ਹਾਂਜੀ।
ਆਸ਼ੂ ਦੀ ਬਦਮਾਸ਼ੀ ਕਰਕੇ ਉਹਨੂੰ ਵੋਟਾਂ ਨਹੀਂ ਪੈਣਗੀਆਂ। ਬਾਕੀ ਲੀਡਰਾਂ ਦੇ ਕੀ ਦੋਸ਼ ਨੇ ਜਿਹੜੇ ਬਾਕੀ ਧਿਰ ਦੇ ਵੱਖ-ਵੱਖ?
ਨਹੀਂ, ਉਹ ਦੋਸ਼ ਲਾਉਣ ਵਾਲਾ ਮੈਂ ਕੌਣ ਹੁੰਨਾ ਜੀ?
ਨਹੀਂ, ਆਸ਼ੂ ਦੇ ਤਾਂ ਲੱਗਦੇ ਨੇ।
ਦੋਸ਼ ਦੇਖੋ, ਮੇਰੀ ਗੱਲ ਸਮਝੋ ਤੁਸੀਂ, ਅਸੀਂ ਦੋਸ਼ ਲਾਉਣ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਕਰਨ ਦੀ ਰਾਜਨੀਤੀ ਹੈ ਜਿਹੜੀ ਉਹ ਕਰਦੇ ਆ। ਕਿਹਨੇ ਕਿਤੇ ਕੀ ਦੋਸ਼ ਲਾਇਆ, ਕੀ ਨਹੀਂ ਲਾਇਆ, ਉਹ ਲੁਧਿਆਣਾ ਵੈਸਟ ਦੇ ਲੋਕਾਂ ਨੇ ਡਿਸਾਈਡ ਕਰਨਾ ਹੈ। ਅਸੀਂ ਤਾਂ ਸਿਰਫ ਆਪੋ ਆਪਣੇ ਕੰਮ ਨੇ ਜਿਹੜੇ ਸਰਕਾਰ ਦੇ ਵੀ ਔਰ ਸੰਜੀਵ ਅਰੋੜਾ ਜੀ ਦੇ ਵੀ ਪਿਛਲੇ 3 ਸਾਲ ਦੇ, ਉਹਨਾਂ ਨੂੰ ਲੈ ਕੇ, ਸੰਜੀਵ ਅਰੋੜਾ ਜੀ ਦੀ ਇਮਾਨਦਾਰੀ ਔਰ ਸ਼ਰਾਫਤ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਲੈ ਕੇ, Bhagwantmann ਦੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਜਾ ਰਹੇ ਹਾਂ। ਬਾਕੀ ਕੌਣ ਕਿਹਦੇ ਬਾਰੇ ਕੀ ਸੋਚਦਾ ਹੈ, ਇਹ ਤਾਂ ਵੋਟਰਾਂ ਨੇ ਡਿਸਾਈਡ ਕਰਨਾ ਹੈ।
ਮਾਨਵਿੰਦਰ ਸਿੰਘ।